ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my YouTube channel. So ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੀ ਹੋਵੋਗੇ। ਸਾਡੀ ਵੀਡੀਓ ਨੂੰ ਦੇਖਦੇ ਰਿਹਾ ਕਰੋ। ਸੋ ਅਸੀਂ ਹੁਣ ਵੀ ਬਣਾ ਰਹੇ ਹਾਂ। ਤੇ ਕੋਈ ਸੂਰਜ। ਰੀਤ, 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 ਕਿੱਥੇ ਆ? ਆ ਜਾ। ਰੀਤ, ਉਰੇ ਆ ਕੇ ਇਹਨਾਂ ਨੂੰ ਆਪਣੀ ਹਾਈ ਦਿਖਾ ਦੇ, ਤੇਰੇ ਕਿੱਥੇ ਆਈ ਹੋਗੀ। ਗਾਇਸ ਦੇਖੋ, ਤੂੰ ਗਿਆ ਕੱਲ ਇਹ ਬੁੱਲਰ। ਹੁਣ ਇਹ ਗਾਇਸ ਠੀਕ ਹੋ ਗਈ। ਇਹ ਸੋਹਣਾ ਬੱਚਾ, ਰੋਂਦਾ ਨਹੀਂ ਹੈਗਾ, ਹਨਾ? ਕੀ? ਸੂਰਜ ਦਿਖਾਤਾ ਮੈਂ ਇਹਨਾਂ ਨੂੰ ਕਦਾ। ਤੂੰ ਕਾਹਦੀ ਸ਼ਰਾਰਤ ਕਰਨਾ? ਰੀਤ, ਸਾਹਿਬਜੋਤ ਕਿੱਥੇ ਗਿਆ? ਗੰਦੇ ਬੱਚੇ। ਦੇਖੋ ਗਾਇਸ। ਸੀਰਤ, ਮਨਰਾਜ, ਖੱਜ ਜਾਵੇ। ਦੇਖੋ ਗਾਇਸ, ਯੂਵੀ।
ਮਮਾ।
ਛੋਲੇ ਖਾਂਦਾ।
ਚਾਚਾ।
ਇਹ ਰੁਕ ਜਾ। ਇਹ ਨਹੀਂ ਜਾਣਾ। ਹਾਂ ਹੋ ਜੀ, ਹੁਣ ਨਾ ਜਾਈਂ ਥੱਲੇ, ਤੇਰੇ ਗਾਲਾਂ ਫਿਰ ਜਾਣੀਆਂ। ਗਾਲਾਂ ਫਿਰੂੰਗੀਆਂ। ਬੱਲੇ, ਬੱਲੇ, ਬੱਲੇ। ਬੱਲੇ, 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 ਬੱਲੇ। ਫਿਰ ਆ ਜਾ, ਫਿਰ ਮੇਰੇ ਨਾਲ ਵਲੌਗ ਬਣਾ ਲਾ। ਹੁਣ ਰੋਣ ਲੱਗ ਗਈ। ਰੀਤ, ਪਕਾ ਜਾ। ਮੈਂ ਫਿਲਟਰ ਲਾ ਕੇ ਵੀਡੀਓ ਬਣਾਉਣ ਲੱਗੀ। ਚੱਕ ਕੇ ਆ ਗਿਆ ਛੋਲਿਆਂ ਦਾ। ਮੈਨੂੰ ਬਈ ਦੇਖੋ ਗਾਇਸ।
ਅੰਨਾ।
ਤੇਰਾ ਖੱਚਾ ਪੀ।
ਇਹਨੂੰ ਕੋਈ ਸ਼ਕਲ ਨਹੀਂ ਹੈਗੀ। ਨੌਨਸੈਂਸ। ਮੈਂ ਦੱਸਾਂ ਮੰਮਾ ਕੋਲ ਕਿਸੇ ਕੋਲ ਥੱਲੇ ਜਾ। ਬਾਏ ਸੀਰਤ।
ਓਏ ਬੋਲ।
ਦੇਖੋ ਗਾਇਸ, ਹੀ ਦੇਖੋ ਗਾਇਸ, ਗਾਇਸ ਦੇਖੋ, ਸੂਰਜ ਢਲਣ ਲੱਗ ਗਿਆ ਹੈ। ਸ਼ਿਪਨ।
ਸੁਬਹ ਸੁਬਹ ਤਾਂ ਸ਼ਿਪਨ ਦੀ ਜਗ੍ਹਾ ਦੇਖ। ਅਸੀਂ ਕੱਲ ਰਾਤ ਚੱਲ ਜਾਣਾ।
ਕਿੱਥੇ ਚੱਲ ਜਾਣਾ?
ਨਾਨਕੇ।
ਨਾਨਕੇ ਕਿੱਥੇ ਤੇਰੇ?
ਕੈਨੇਡਾ, ਹੋਰ ਕਿੱਥੇ? ਹਾਂ।
ਝੂਠਾ। ਦੱਸ ਕਿੱਥੇ ਨਾਨਕੇ?
ਉਹਦੇ ਛੱਤ ਨਾਲ ਜਿੱਥੇ ਲੋੜੀ ਹੋਈ।
ਦੱਸ ਕਿ ਨਾਨਕੇ ਕਿੱਥੇ ਤੇਰੇ?
ਦੱਸੋ।
ਜੂਵੀ ਨੂੰ ਪਤਾ ਹੀ ਨਹੀਂ ਇਹਦੇ ਨਾਨਕੇ ਕਿੱਥੇ, ਤਾਂ ਹੀ ਤਾਂ ਦੱਸਦਾ ਨਹੀਂ। ਗਾਇਸ, ਇਹਦੇ ਨਾਨਕੇ ਬਹੁਤ ਦੂਰ ਹੈ।
ਹਾਂ, ਵਾਹ, ਬਾਹਰਲੇ ਦੇਸ਼ ਚ ਹੈ। ਬਾਹਰਲੇ ਦੇਸ਼ ਚ।
ਬਾਹਰਲੇ ਦੇਸ਼ 'ਚ?
ਪਤਾ ਕਿਹੜੇ ਬਾਹਰਲੇ ਦੇਸ਼? ਚਾਈਨਾ ਚ। ਚਾਈਨਾ ਚ।
ਚਾਈਨਾ 'ਚ ਹੈ? ਤੂੰ ਫਿਰ ਚੀਨਣ ਆ।
ਤੂੰ ਵੀ ਨਾ ਲੈ।
ਝੂਠ ਮਾਰਦਾ ਗਾਇਸ, ਇਹਦੇ ਨਾਨਕੇ ਚਾਈਨਾ 'ਚ ਨਹੀਂ ਹੈਗੇ। ਜੂਵੀ, ਜੇ ਤੇਰੇ ਨਾਨਕੇ ਚਾਈਨਾ 'ਚ ਹੁੰਦੇ, ਫਿਰ ਤਾਂ ਤੂੰ ਇੰਗਲਿਸ਼ ਬੋਲਦਾ। ਜਾਂ ਫਿਰ ਉਹ ਭਾਸ਼ਾ ਦੂਸਰੀ, ਲੈਂਗੁਏਜ ਦੂਸਰੀ ਜਿਹੜੀ ਚਾਈਨਾ ਵਾਲੀ ਹੁੰਦੀ ਆ।
ਇੰਡੀਆ ਦੇ ਰਹਿੰਦੇ ਆ।
ਆਏ ਆਹ।
ਹਾਂ। ਕਿਆ ਕਰਦੀ ਹੈ? ਹਾਂ।
ਤੇਰੇ ਨਾਨਕੇ ਕਿੱਥੇ?
ਹਾਂ। ਜਦ ਕਹਤਾ ਕਿ ਹੁਸ਼ਿਆਰਪੁਰ ਹੈ, ਸੁੱਦਾ ਵੀ।
ਹੁਸ਼ਿਆਰਪੁਰ, ਹੁਸ਼ਿਆਰਪੁਰ ਕਹੀ ਜਾਂਦਾ, ਹੁਸ਼ਿਆਰਪੁਰ ਹੁੰਦਾ।
ਉਹ ਦੇਖ, ਹੁਸ਼ਿਆਰਪੁਰ ਪਤਾ ਮਾਰੋ ਲੱਗੇ ਉਹ ਹੈ।
ਵਾਲੇ ਹੁੰਦਾ।
ਮੈਂ ਤਾਂ ਸੁਣੀ।
ਓ ਵਾਓ।
ਸੂਰਜ ਪਾਵਰ ਖਤਮ ਹੋ ਗਈ।
ਪਾਵਰ ਨਹੀਂ ਖਤਮ ਹੋਈ। ਰਾਤ ਹੋਣੀ ਆ।
ਪਾਵਰ ਖਤਮ ਹੋਈ ਹੁੰਦੀ ਆ।
ਪਾਵਰ ਹੈ।
ਆਪਾਂ ਉੱਧਰ ਹੁੰਦੇ, ਉਹ ਵੀ ਹੁੰਦਾ ਹੈ ਫਿਰ।
ਗਾਇਸ ਵੀ ਆਪਣੇ ਕੱਲ੍ਹ ਨੂੰ ਨਾਨਕੇ ਜਾਊਗਾ।
ਹਾਂ।
ਹੁਸ਼ਿਆਰਪੁਰ।
ਹਾਂ, ਹੁਸ਼ਿਆਰਪੁਰ ਮੇਲਾ ਲਾ ਕੇ ਤੇਰਾ ਲਾਗੇ ਤਾਂ ਬਾਤ ਮਾਰੂਗਾ।
ਗਾਇਸ, 1 ਅਪ੍ਰੈਲ ਨੂੰ ਸਾਰੇ ਜਿਹੜੇ ਵੀ ਸਕੂਲ ਦੇ ਵਿੱਚ ਪੜ੍ਹਦੇ ਬੱਚੇ, ਉਹਨਾਂ ਨੂੰ ਛੁੱਟੀਆਂ ਹੋ ਜਾਣੀਆਂ 30 ਅਪ੍ਰੈਲ ਤੱਕ, ਹੈ ਨਾ ਜੂਵੀ?
ਨਾ।
ਜੂਵੀ ਨੂੰ ਤਾਂ ਹੋ ਗਈਆਂ। ਜੂਵੀ, ਕੱਲ ਕੀ ਹੈਪੀ ਬਰਥਡੇ ਆ?
ਹਾਂ, ਤੇਰੇ ਭਤੀਜੇ ਦਾ।
ਭਤੀਜਾ? ਓ ਹੈਲੋ, ਤੇਰਾ ਬ੍ਰਦਰ ਹੈ।
ਹੈਲੋ, ਮੇਰਾ ਬੋਲਣਾ, ਮੇਰਾ ਜੀਜਾ ਲੱਗ ਗਿਆ।
ਪਾਗਲ ਜਿਹਾ, ਕਹਿੰਦਾ ਮੇਰੇ ਭਤੀਜੇ ਦਾ। ਤੇ ਬ੍ਰੋ ਆ। ਬ੍ਰੋ।
ਨਾ।
ਓਏ, ਮੈਂ ਗਿਰ ਗਈ। ਜੂਵੀ, Song ਸੁਣਾ ਦੇ।
ਇੱਕ ਪਾਗਲ ਕੁੜੀ ਦੀ ਹੈ। ਇੱਕ ਪਾਗਲ ਕੁੜੀ ਜਾਂਦੀ ਹੈ, ਉਸ ਦਾ
ਓ ਪਾਗਲ। ਗਾਇਸ, ਇਹਦਾ ਨਾਮ ਪਤਾ ਕੀ ਹੈ? ਕੀ ਹੈ ਤੇਰਾ ਨਾਮ?
ਗੁਰਮੀਤ।
ਇਹਦਾ ਨਾਮ ਹੈਗਾ ਜੂਬੀ ਟੂਬੀ ਪੰਪਾਰਾ।
ਤੇਰਾ ਬਾਪ ਤੂੰ।
ਗਾਇਸ, ਇਹਦੇ ਨਾਨਕੇ ਨਾ ਮੇਲਾ ਲੱਗਿਆ ਪਿਆ ਹੈ, ਫਿਰ ਇਹ ਮੇਲੇ 'ਚ ਘੁੰਮਣ ਜਾਇਆ ਕਰੂਗਾ।
4 ਦਿਨ ਬਾਅਦ।
4 ਦਿਨ।
ਹਾਂ।
ਸਹਿਜ ਮਾਮੇ ਨੇ, ਸਹਿਜ ਭਾਜੀ ਨੇ ਜਾਇਆ ਕਰੂੰਗਾ। ਸਹਿਜ ਮਾਮਾ।
ਨਾ ਤੇ ਉਹ ਦਾ ਉਹ ਸਿੱਤਰਾ ਬੋਲੇ।
ਕੀ ਕਹਿੰਦਾ ਸੀ?
ਆਲੂ ਤੇਰੇ ਬਾਂਗ ਆਲੂ ਤੇਰੀ।
ਪੁਸ਼ਪਾ ਰਾਜ ਸੁਣਾ ਕੇ ਦਿਖਾਈ।
ਪੁਸ਼ਪਾ, ਪੁਸ਼ਪਾ, ਪੁਸ਼ਪਾ ਰਾਜ।
ਜਿਹੜਾ ਪਹਿਲਾਂ ਸੁਣਾਉਂਦਾ ਸੀ।
ਸਾਰਾ।
ਕੌਣ ਪਤਾ? ਸੂਰਜ ਛਿਪ ਜਾਂਦਾ। ਜੀ ਵੀ ਹੋਰ ਕੁਝ ਝੂਠਾ।
ਮੈਂ ਤਾਂ ਬੋਲਾਂ।
ਹੈ, ਤੂੰ ਇੰਨਾ ਗੋਰਾ। ਆਪਣੇ ਹੱਥ ਦਿਖਾਈ।
ਨਾ।
ਦਿਖਾ ਦੇ।
ਨਾ।
ਬਈ ਮੈਂ ਤੇਰੇ ਦੰਦ ਲੈਣਾ।
ਅਤੀ ਖਾ ਲਿਆ।
ਓ ਸੌਰੀ ਮੰਗ। ਮੰਗ ਸੌਰੀ। ਪਾਗਲ ਕਿਵੇਂ ਬੈਠਾ।
ਗਾਇਸ, ਜਮਾ ਵੀ ਬੋਲਣ ਦੀ ਤਮੀਜ਼ ਨਹੀਂ ਹੈਗੀ, ਇਹ ਪਾਗਲ ਆ। ਇਹਦੀ ਗੱਲਾਂ ਨੂੰ ਇਗਨੋਰ ਮਾਰ ਦਿਆ ਕਰੋ। ਜੁਵੀ, ਤੂੰ ਕੀ ਲੈਣਾ? ਬੁਲਟ, ਸਪਲੈਂਡਰ, ਮੋਟਰਸਾਈਕਲਾਂ ਦੇ ਵਿੱਚੋਂ? ਗੱਡੀ, ਮੋਟਰਸਾਈਕਲਾਂ ਦੇ ਵਿੱਚੋਂ ਦੱਸ ਪਹਿਲਾਂ। ਗੱਡੀਆਂ ਦੇ ਵਿੱਚੋਂ ਕੀ ਲੈਣਾ ਫਿਰ ਤੂੰ? ਲੈਂਬਰਗਿਨੀ। ਮੋਟਰਸਾਈਕਲ ਦੇ ਵਿੱਚੋਂ?
ਬੁਲਟ।
ਬੁਲਟ, ਯਾਮਾ। ਯਾਮਾ। ਕੀ? ਗਾਇਸ, ਜਿਹਨੂੰ ਜਿਹਨੂੰ ਕੀ ਪਸੰਦ ਹੈ? ਗਾਇਸ, ਜਿਹਨੂੰ ਜਿਹਨੂੰ ਸਪਲੈਂਡਰ ਪਸੰਦ ਹੈ, ਉਹ ਲਾਈਕ ਕਰ ਦਿਓ। ਜਿਹਨੂੰ ਜਿਹਨੂੰ ਯਾਮਾ ਪਸੰਦ ਹੈ, ਉਹ ਸਬਸਕ੍ਰਾਈਬ ਕਰ ਦਿਓ। ਜਿਹਨੂੰ ਜਿਹਨੂੰ ਬੁਲਟ ਪਸੰਦ ਹੈ, ਉਹ ਸ਼ੇਅਰ ਕਰ ਦਿਓ। ਸਾਰਾ ਸੇ ਕਰ ਦਿਓ।
ਐਦਾਂ ਵੀ ਕਹਿੰਦੇ ਵੀ ਲੈਂਬੋਰਗਿਨੀ ਤੋਂ ਉਹ ਲੈ ਲੈਂਬੋਰਗਿਨੀ।
ਲੇਕਿਨ ਓਏ ਓਏ ਜੁਵੀ। ਮੈਨੂੰ ਦੇ ਦੇ, ਸੱਟ ਦੇ, ਮੈਂ ਖਾਣਾ ਨਹੀਂ ਬਸ। ਨੇ ਬਸ ਚਣੇ ਚਣੇ ਖਾ ਲਏ, ਆਲੂ ਆਲੂ ਸਿੱਟ ਤੇ। ਜੁਵੀ, ਤਾਂ ਵੀ ਤਾਂ ਆਪਣੇ ਟਰੈਕਟਰ ਕਦੋਂ ਠੀਕ ਕਰਨੇ ਆ? ਆਹ ਵਾਲਾ ਟਰੈਕਟਰ ਕਦੋਂ ਠੀਕ ਕਰਾਉਣੇ ਆ?
ਰੁਕ ਜਾ, ਕਰੂੰਗੇ ਕੱਲ ਪਰਸੋਂ ਨੂੰ।
ਕੱਲ ਨੂੰ ਤਾਂ ਤੈਂ ਆਪਣੇ ਨਾਨਕੇ ਚਲੇ ਜਾਣਾ। ਓ, ਕੱਲ ਤਾਂ ਤੈਂ ਆਪਣੇ ਨਾਨਕੇ ਚਲੇ ਜਾਣਾ। ਕੱਲ ਨੂੰ ਤਾਂ ਆਪਣੇ ਨਾਨਕੇ ਚਲੇ ਜਾਣਾ, ਫਿਰ ਟਰੈਕਟਰ ਕਦੋਂ ਠੀਕ ਕਰਾਉਂਗਾ?
ਚੱਲ ਹਲਾ ਆਉਂਗਾ। ਉਹ ਪਿਆ।
ਪਾਗਲ। ਇਹ ਚ ਹੋਰ ਕੁਛ? ਇਹ ਨੂਰ ਹੋਣਾਂ ਦਾ ਘਰ ਆ।
ਫਿਰ ਉਹ ਨੂਰ ਹੁਣੀ ਕਿੱਥੇ ਆ? ਉਹ ਕਿੱਥੇ ਆ?
ਇਸ ਦੇਖੋ ਗੁਰਦੁਆਰਾ। ਦੇਖੋ ਇਹ ਪੰਛੀ ਕਿੰਨੇ ਸੋਹਣੇ ਲੱਗਦੇ ਨੇ ਪੰਛੀ ਜਾਂਦੇ।
ਉਹ ਲੱਤ, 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 ਲੱਤ।
ਜਾ ਫਿਰ ਨੀਚੇ। ਕੀ? ਬਾਏ।
ਮਾਰੋ ਚੱਲੇ।
ਉਹ 1 ਕਰੋੜ ਵਾਲੀ ਵੀਡੀਓ ਤਾਂ ਬਣਾ ਐਨਕਾਂ ਵਾਲੀ।